ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਸਮਾਜ ਦੇ ਵਿੱਚ tattoo ਬਣਾਉਣ ਦਾ ਰੁਝਾਨ ਬਹੁਤ ਵੱਧ ਗਿਆ ਹੈ। ਖਾਸ ਤੌਰ ਤੇ ਯੰਗ ਜਨਰੇਸ਼ਨ ਦੇ ਵਿੱਚ ਇਹ ਸ਼ੌਂਕ ਬਹੁਤ ਜ਼ਿਆਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ tattoo ਬਣਾਉਣ ਦੇ ਨਾਲ cancer ਦਾ ਖਤਰਾ ਬਹੁਤ ਵੱਧ ਸਕਦਾ ਹੈ? ਅੱਜ ਦੀ ਵੀਡੀਓ ਵਿੱਚ ਆਪਾਂ ਇਸ ਗੱਲ ਤੇ ਵਿਚਾਰ ਕਰਾਂਗੇ। ਦੋਸਤੋ, ਹੁਣੇ-ਹੁਣੇ ਇੱਕ ਰਿਸਰਚ ਜਰਨਲ BMC public health ਵਿੱਚ ਪ੍ਰਕਾਸ਼ਿਤ ਇੱਕ ਰਿਪੋਰਟ ਅਨੁਸਾਰ ਵੱਡੇ tattoo ਬਣਾਉਣ ਦੇ ਨਾਲ cancer ਦਾ ਖਤਰਾ 62% ਤੱਕ ਵੱਧ ਸਕਦਾ ਹੈ। ਸੋ ਦੋਸਤੋ, BMC public health ਵੱਲੋਂ ਇੱਕ ਰਿਪੋਰਟ ਜਾਰੀ ਕੀਤੀ ਗਈ ਹੈ, ਜਿਸ ਅਨੁਸਾਰ ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਉਹਨਾਂ ਨੇ 2000 ਬੰਦਿਆਂ ਦੇ ਉੱਤੇ ਖੋਜ ਕੀਤੀ, ਜਿਹਦੇ ਉੱਤੇ ਇੱਕ tattoo ਬਣਾਇਆ ਹੋਇਆ ਵਿਅਕਤੀ ਔਰ ਦੂਸਰਾ ਨਾ tattoo ਬਣਾਏ ਹੋਏ ਵਿਅਕਤੀ ਦੇ ਤੁਲਨਾਤਮਕ ਅਧਿਐਨ ਵਿੱਚ ਇਹ ਦੇਖਿਆ ਗਿਆ ਕਿ ਜਿਨ੍ਹਾਂ ਨੇ ਸਰੀਰ ਉੱਤੇ tattoo ਬਣਾਏ ਹੋਏ ਸੀ, ਖਾਸ ਤੌਰ ਤੇ ਵੱਡੇ tattoo, ਉਹਨਾਂ ਦੇ ਵਿੱਚ cancer ਦਾ ਖਤਰਾ 62% ਤੱਕ ਵੱਧ ਗਿਆ। ਤੁਸੀਂ ਸੋਚ ਸਕਦੇ ਹੋ ਕਿ ਇਹ ਕਿੰਨਾ ਵੱਡਾ ਖਤਰਾ ਹੋ ਸਕਦਾ ਹੈ। ਸੋ ਦੋਸਤੋ, ਖਾਸ ਤੌਰ ਤੇ ਜਿਨ੍ਹਾਂ ਵਿਅਕਤੀਆਂ ਤੇ ਵੱਡੇ tattoo ਬਣੇ ਹੋਏ ਸਨ, ਉਹਨਾਂ ਦੇ ਵਿੱਚ ਖੂਨ ਦਾ cancer ਤੇ ਚਮੜੀ ਦਾ cancer ਕਾਫੀ ਜ਼ਿਆਦਾ ਵੱਧ ਪਾਇਆ ਗਿਆ। ਸੋ ਹੁਣ ਆਪਾਂ ਦੇਖਦੇ ਹਾਂ ਕਿ ਅਸਲ ਵਿੱਚ tattoo ਕੀ ਹੁੰਦਾ। ਸੋ tattoo ਦੋਸਤੋ, ਇੱਕ ਮਸ਼ੀਨ ਦੇ ਨਾਲ ਜਾਣੀ ਇੰਕ ਤੁਹਾਡੀ ਚਮੜੀ ਵਿੱਚ ਛੇਦ ਕਰਕੇ ਥੱਲੇ ਵਾਲੀ ਚਮੜੀ ਦੇ ਵਿੱਚ ਖਾਸ ਤਰ੍ਹਾਂ ਦੇ ਡਿਜ਼ਾਈਨ ਬਣਾਏ ਜਾਂਦੇ ਹਨ, ਜਿਸ ਨੂੰ tattoo ਕਿਹਾ ਜਾਂਦਾ ਹੈ। ਸੋ ਆਮ ਤੌਰ ਤੇ ਨੌਜਵਾਨ ਵੀਰ ਆਪਣੇ ਪੇਰੈਂਟਸ ਦੇ, ਆਪਣੀ ਗਰਲਫਰੈਂਡ ਦੇ ਜਾਂ ਆਪਣੇ ਦੋਸਤਾਂ ਦੇ ਜਾਂ ਆਪਣੇ ਭਰਾਵਾਂ ਦੇ tattoo ਬਣਾਉਂਦੇ ਹਨ। ਸੋ ਇਸੇ ਤਰ੍ਹਾਂ ਬਹੁਤ ਸਾਰੇ ਲੋਕਾਂ ਦੇ ਆਪਾਂ ਦੇਖਿਆ ਸਰੀਰ ਉੱਤੇ ਕੋਈ ਪੋਰਟਰੇਟ, ਕੋਈ ਰੁੱਖ ਜਾਂ ਕੋਈ ਆਈ ਲਵ you ਵਾਲਾ ਸਾਈਨ tattoo ਬਣਾਇਆ ਜਾਂਦਾ। ਸੋ ਇਹ ਕਈ ਵਾਰ tattoo ਰੰਗੀਨ ਵੀ ਹੁੰਦੇ ਆ। ਸੋ ਰਿਸਰਚ ਵਿੱਚ ਇਹ ਵੀ ਕਿਹਾ ਗਿਆ ਕਿ ਜਿਹੜੇ ਰੰਗੀਨ tattoo ਆ, ਉਹ ਜ਼ਿਆਦਾ ਖਤਰਨਾਕ ਆ। ਵਿਅਕਤੀ ਨੇ tattoo ਬਣਾਇਆ ਹੋਵੇ, ਜੇ ਉਹਨੂੰ MRI ਵਗੈਰਾ ਦੀ ਲੋੜ ਪੈਂਦੀ ਹੈ ਤੇ ਸਕੈਨ ਕਰਦਿਆਂ ਵਕਤ ਉਹ ਸਕੈਨ ਦੇ ਵਿੱਚ ਕਈ ਪ੍ਰੋਬਲਮਾਂ ਆ ਸਕਦੀਆਂ ਹਨ। ਇਸ ਕਰਕੇ ਕਈ ਵਾਰੀ ਕੋਈ ਗੁੰਝਲਦਾਰ ਬਿਮਾਰੀ ਹੋਣ ਤੇ ਇਹਨਾਂ ਮਰੀਜ਼ਾਂ ਨੂੰ ਕਈ ਵਾਰ ਪਹਿਲਾਂ tattoo ਰਿਮੂਵ ਵੀ ਕਰਾਉਣਾ ਪੈਂਦਾ ਹੈ, ਜਿਸ ਉੱਤੇ ਕਾਫੀ ਸਾਰਾ ਖਰਚਾ ਆ ਸਕਦਾ ਹੈ। ਸੋ tattoo ਬਣਾਉਣ ਦੇ ਨਾਲ ਜਦੋਂ ਜਿਹੜੀ ਸਿਆਹੀ ਉੱਪਰਲੀ ਚਮੜੀ ਨੂੰ ਛੇਦ ਕਰਕੇ ਥੱਲੇ ਵਾਲੀ ਚਮੜੀ ਦੇ ਵਿੱਚ ਡਿਜ਼ਾਈਨ ਬਣਾਉਂਦੀ ਹੈ, ਉਹਦੇ ਨਾਲ ਇਨਫੈਕਸ਼ਨ ਹੋ ਜਾਂਦੀ ਹੈ ਤੇ ਕਾਫੀ ਸਾਰੀ ਸੋਜ ਪੈ ਜਾਂਦੀ ਹੈ। ਔਰ ਕਈ ਵਾਰ ਇਹਦੇ ਨਾਲ ਜੇਕਰ ਪੋਲਿਊਸ਼ਨ ਵਗੈਰਾ ਆਲੇ ਦੁਆਲੇ ਜ਼ਿਆਦਾ ਹੋਵੇ ਤੇ ਗੰਭੀਰ ਸਮੱਸਿਆਵਾਂ ਵੀ ਆ ਸਕਦੀਆਂ ਹਨ। ਸੋ ਇਸ ਕਰਕੇ ਦੋਸਤੋ, ਮੈਡੀਕਲ ਸਾਇੰਸ ਵੱਲੋਂ ਇਹ ਗੱਲ ਦਾ ਦਾਅਵਾ ਕੀਤਾ ਗਿਆ ਕਿ ਜਿੰਨਾ ਹੋ ਸਕੇ tattoo ਤੋਂ ਪਰਹੇਜ਼ ਕੀਤਾ ਜਾਵੇ। ਕਿ ਵੇਲਣੇ ਵਿੱਚ ਬਾਂਹ ਆਈ ਹੋਈ ਹੈ ਵੀ tattoo ਜ਼ਰੂਰ ਬਣਾਉਣਾ, ਤੇ ਫਿਰ tattoo ਜਿਹੜਾ ਬਣਾਉਣਾ ਉਹਨੂੰ ਆਪਾਂ ਨੂੰ ਲਾਇਸੈਂਸ ਸ਼ੁਦਾ ਪਾਰਲਰ ਤੋਂ ਬਣਾਉਣਾ ਚਾਹੀਦਾ। ਖਾਸ ਤੌਰ ਤੇ ਜਿਹੜੀ ਮਸ਼ੀਨ ਦੀ ਸੂਈ ਹੈ, ਉਹ ਬਿਲਕੁਲ ਨਵੀਂ ਹੋਵੇ, ਸਟਰਲਾਈਜ਼ ਹੋਵੇ ਔਰ ਇੰਕ ਸਟੈਂਡਰਡ ਵਾਲੀ ਹੋਵੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਤੋਂ ਬਚਿਆ ਜਾ ਸਕੇ। ਸੋ ਦੋਸਤੋ, ਖਾਸ ਤੌਰ ਤੇ ਜਿਹੜੇ ਵੀ ਸੱਜਣਾਂ ਨੇ tattoo ਬਣਾਉਣਾ ਹੋਵੇ, ਉਹਨੂੰ ਆਪਣੀ ਚਮੜੀ ਦੀ ਜਾਂਚ tattoo ਬਣਾਉਣ ਤੋਂ ਪਹਿਲਾਂ ਔਰ tattoo ਬਣਾਉਣ ਤੋਂ ਬਾਅਦ ਵਿੱਚ ਕਰ ਲੈਣੀ ਚਾਹੀਦੀ ਹੈ। ਨਾਲ ਹੀ HIV ਤੇ HCV ਜਾਣੀ ਕਿ ਏਡਜ਼ ਅਤੇ ਕਾਲੇ ਪੀਲੀਏ ਦਾ ਟੈਸਟ ਜ਼ਰੂਰ ਕਰਾਉਣਾ ਚਾਹੀਦਾ ਹੈ, ਕਿਉਂਕਿ ਅਗਰ ਜੇ ਗੰਦੀਆਂ ਸੂਈਆਂ ਜਾਂ ਯੂਜ਼ਡ ਸੂਈਆਂ ਲੱਗ ਗਈਆਂ ਤੇ ਫਿਰ ਇਹ ਬਹੁਤ ਸਾਰੀਆਂ ਬਿਮਾਰੀਆਂ ਤੁਹਾਨੂੰ ਹੋ ਸਕਦੀਆਂ। ਸੋ ਦੋਸਤੋ, tattoo ਬਣਾਉਣ ਵਾਲੀ ਸਿਆਹੀ ਦੇ ਵਿੱਚ ਕਾਰਬਨ ਬਲੈਕ ਨਾਂ ਦਾ ਪਦਾਰਥ ਹੁੰਦਾ, ਜਿਹਨੂੰ ਕਾਰਸੀਨੋਜਨਿਕ ਮੰਨਿਆ ਗਿਆ।
ਸੋ ਇਸ ਤੱਤ ਦੇ ਨਾਲ cancer ਹੋਣ ਦਾ ਖਤਰਾ ਵੱਧ ਸਕਦਾ ਹੈ। ਸੋ ਜਦੋਂ ਕੋਈ ਵੀ ਵਿਅਕਤੀ tattoo ਪਾਰਲਰ ਵਿੱਚ tattoo ਬਣਾਉਂਦਾ ਤੇ ਮਸ਼ੀਨ ਦੇ ਨਾਲ ਜਿਹੜੀ ਇੰਕ ਉਹਦੇ ਸਰੀਰ ਵਿੱਚ ਜਾਂਦੀ ਹੈ, ਉਹ ਜਿਹੜੀ ਇੰਕ ਹੈ ਲਿੰਫ ਨੋਡ ਦੇ ਵਿੱਚ ਜਮ੍ਹਾਂ ਹੋ ਸਕਦੀ ਹੈ, ਜਿਹਦੇ ਨਾਲ ਸਾਡਾ ਸਰੀਰ ਦਾ ਇਮਿਊਨ ਸਿਸਟਮ ਕਮਜ਼ੋਰ ਹੋ ਸਕਦਾ ਔਰ ਕੋਈ ਬਿਮਾਰੀ ਸਾਡੇ ਉੱਤੇ ਬਹੁਤ ਜਲਦੀ ਹਾਵੀ ਹੋ ਸਕਦੀ ਹੈ। ਸੋ ਦੋਸਤੋ, ਇੱਕ ਰਿਪੋਰਟ ਅਨੁਸਾਰ tattoo ਬਣਾਉਣ ਵਾਲਾ ਜਿਹੜਾ ਬਿਜ਼ਨਸ ਆ, ਇਹ 2.22 ਕਰੋੜ ਡਾਲਰ ਤੱਕ ਪਹੁੰਚ ਚੁੱਕਾ ਹੈ ਤੇ ਹਰ ਸਾਲ ਇਹਦੇ ਵਿੱਚ 20-25% ਦਾ ਇਜ਼ਾਫਾ ਹੋ ਰਿਹਾ ਹੈ। ਸੋ ਆਸ ਕੀਤੀ ਜਾਂਦੀ ਹੈ ਕਿ ਆਉਣ ਵਾਲੇ 5 ਸਾਲ ਵਿੱਚ ਇਹ ਲਗਭਗ 5 ਕਰੋੜ ਡਾਲਰ ਦੇ ਨੇੜੇ ਤੇੜੇ ਪਹੁੰਚ ਜਾਵੇਗਾ। ਸੋ ਇਹ ਸ਼ੌਂਕ ਕਾਫੀ ਮਹਿੰਗਾ ਸ਼ੌਂਕ ਹੈ, ਲੇਕਿਨ tattoo ਬਣਾਉਣ ਦੇ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਤੁਹਾਨੂੰ ਆ ਸਕਦੀਆਂ, ਇਸ ਕਰਕੇ ਇਹਨਾਂ ਤੋਂ ਬਚਣ ਦੀ ਲੋੜ ਹੈ। ਸੋ ਜ਼ਰੂਰੀ ਹੈ ਆਪਾਂ tattoo ਨਾ ਬਣਾਈਏ ਤੇ ਜੇ tattoo ਬਣਾਉਣਾ ਹੀ ਹੋਵੇ ਤੇ ਚੰਗੇ tattoo ਪਾਰਲਰ ਤੋਂ ਜਿਹੜਾ tattoo ਬਣਾਇਆ ਜਾ ਸਕੇ, ਤਾਂ ਜੋ ਭਵਿੱਖ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਤੋਂ ਆਪਾਂ ਬਚ ਸਕੀਏ। ਬਹੁਤ ਬਹੁਤ।